ਸਤਿ ਸ਼੍ਰੀ ਅਕਾਲ ਦੋਸਤੋ, ਜੁੜ ਚੁੱਕੇ ਹਾਂ ਜੀ ਨਵੀਂ ਵੀਡੀਓ ਲੈ ਕੇ ਤੇ ਇੱਕ ਹੋਰ ਅ, ਵਿਸ਼ਾ ਜਿਹੜਾ ਤੁਹਾਨੂੰ ਸਕੂਨ ਦੇ ਸਕੇ, ਉਹ ਗੱਲਾਂ ਜਿਹੜੀਆਂ ਤੁਹਾਡੀ ਜ਼ਿੰਦਗੀ 'ਚ ਕੰਮ ਆ ਸਕਣ, ਉਹੀ ਕਰੂੰਗਾ ਜੀ। ਅੱਜ ਦਾ ਵੀ ਵਿਸ਼ਾ ਕੁਝ ਇਦਾਂ ਦਾ ਹੀ ਆ ਤੇ ਮੈਨੂੰ ਉਮੀਦ ਆ ਜ਼ਰੂਰ ਕੰਮ ਆਉਂਦੀਆਂ ਵੀ ਹੋਣਗੀਆਂ ਕਿਤੇ ਨਾ ਕਿਤੇ। ਸੋ ਇਹ ਜਿਹੜੇ ਵਿਚਾਰ ਮੈਂ ਪੇਸ਼ ਕਰਦਾ, ਕੋਈ ਜ਼ਰੂਰੀ ਨਹੀਂ ਸਾਰੇ ਮੇਰੇ ਨਾਲ ਸਹਿਮਤ ਹੀ ਹੋਣਗੇ। ਹਰੇਕ ਬੰਦੇ ਨੂੰ ਵਿਚਾਰਾਂ ਦੀ ਖੁੱਲ੍ਹ ਆਜ਼ਾਦੀ ਆ, ਉਹ ਆਪਣੇ ਵਿਚਾਰ ਆਪਣੇ ਤਰੀਕੇ ਦੇ ਨਾਲ ਰੱਖ ਸਕਦਾ। ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਜੋ ਵੀ ਤੁਹਾਡੇ ਖਿਆਲ ਨੇ ਉਹ ਪ੍ਰਗਟ ਕਰ ਸਕਦੇ ਹੋ। ਅੱਜ ਦਾ ਵੀ ਵਿਸ਼ਾ ਕੁਝ ਐਦਾਂ ਦਾ ਵਾ ਕਿ ਤੁਸੀਂ ਅਸਹਿਮਤੀ ਪ੍ਰਗਟ ਕਰ ਸਕਦੇ ਹੋ। ਇਹ ਗੱਲ ਮੈਂ ਤਾਂ ਕਹੀ ਆ ਕਿਉਂਕਿ ਅੱਜ ਮੈਂ ਗੱਲ ਕਰੂੰਗਾ ਤਿੰਨ ਉਹ ਲੋਕ ਜਿਨ੍ਹਾਂ ਨਾਲ ਕੋਈ ਕਹਿ ਲਓ ਵੀ ਮਾੜੀ ਕਰ ਜੇ, ਧੋਖਾ ਉਹਨਾਂ ਨਾਲ ਹੋ ਜੇ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਰਿਸ਼ਤਿਆਂ ਨੇ ਜਾਂ ਜੋ ਵੀ ਦੁਨੀਆ ਦੇ ਉੱਤੇ ਉਹਨਾਂ ਦੇ ਉਹਦਾ ਉਹਨਾਂ ਦੀ ਜ਼ਿੰਦਗੀ 'ਚ ਲੋਕ ਜੁੜੇ ਨੇ, ਉਹਨਾਂ ਨੇ ਦਗਾ ਕੀਤਾ ਹੋਵੇ ਤਾਂ ਉਹ ਲੋਕ ਕੀ ਰਿਐਕਟ ਕਰਦੇ ਨੇ, ਇਹਦੇ ਬਾਰੇ ਗੱਲ ਕਰਾਂਗੇ। ਪਹਿਲੇ ਤਰ੍ਹਾਂ ਦੇ ਲੋਕ ਹੁੰਦੇ ਨੇ ਕਿ ਉਹ ਜਿਹੜੇ ਕਹਿੰਦੇ ਕਮਜ਼ੋਰ ਕਮਜ਼ੋਰ ਲੋਕ ਹੁੰਦੇ ਨੇ ਤੇ ਉਹ ਬਦਲਾ ਲੈਣ ਬਾਰੇ ਸੋਚਦੇ ਆ। ਹੁੰਦਾ ਇਦਾਂ ਕਿ ਜੇ ਕਿਸੇ ਨੇ ਆ ਕੇ ਤੁਹਾਡੇ ਨਾਲ ਗਲਤ ਕੀਤਾ ਕੁਝ ਤੇ ਆਪਾਂ ਸੋਚਾਂਗੇ ਯਾਰ ਵੀ ਇਹਨੇ ਮੇਰੇ ਨਾਲ ਗਲਤ ਕੀਤਾ, ਹੁਣ ਮੈਂ ਵੀ ਕਰਕੇ ਦਿਖਾਊਂਗਾ, ਮੈਂ ਇਹਨੂੰ ਅਹਿਸਾਸ ਕਰਾਊਂਗਾ। ਜਾਂ ਉਹਨੂੰ ਆਪਾਂ ਪੁੱਠੇ ਸਿੱਧੇ ਦਿਮਾਗ ਵੀ ਕਈ ਲੈ ਆਉਂਦੇ ਆ ਨਾ ਦਿਮਾਗ ਦੇ ਵਿੱਚ ਵੀ ਮੈਂ ਉਹਨੂੰ ਨੁਕਸਾਨ ਪਹੁੰਚਾਊਂਗਾ, ਹੁਣ ਮੈਂ ਮਾਰੂੰਗਾ, ਉਹਨੂੰ ਕੁੱਟੂੰਗਾ। ਚਲੋ ਜੇ ਮਾਰਨਾ ਕੁੱਟਣਾ ਨਹੀਂ ਤਾਂ ਤੁਸੀਂ ਉਹੀ ਬਦਲਾ ਲੈਣ ਦੀ ਕੋਸ਼ਿਸ਼ ਕਰਦੇ ਹੋ ਵੀ ਉਹਨੂੰ ਮੈਂ ਪੂਰੀ ਤਰ੍ਹਾਂ ਨਾਲ ਤੋੜ ਦੇਵਾਂ ਬੰਦੇ ਨੂੰ, ਵੀ ਉਹਨੇ ਜੋ ਕੁਝ ਮੇਰੇ ਨਾਲ ਕੀਤਾ ਮੈਂ ਉਹ ਤੋਂ ਡਬਲ ਕਰਕੇ ਵੀ ਉਹਦੀ ਭਾਜੀ ਮੋੜ ਦੇਵਾਂ। ਸੋ ਇਹ ਇਹ ਕਹਿੰਦੇ ਆ ਜੀ ਕਿ ਕਮਜ਼ੋਰ ਲੋਕਾਂ ਦੀ ਨਿਸ਼ਾਨੀ ਆ। ਦੂਜੇ ਤਰ੍ਹਾਂ ਦੇ ਲੋਕ ਕਿਹੜੇ ਹੁੰਦੇ ਨੇ? ਕਹਿੰਦੇ ਜੀ ਉਹ ਮਜ਼ਬੂਤ ਲੋਕ ਨੇ, ਉਹ ਮਾਫ ਕਰਨ ਵਾਲੇ ਹੁੰਦੇ ਨੇ। ਦੇਖੋ, ਇੱਥੇ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੂੰਗਾ ਵੀ ਉਹ ਗਲਤੀ ਤੇ ਡਿਪੈਂਡ ਆ ਵੀ ਸਾਹਮਣੇ ਵਾਲੇ ਨੇ ਕਿੰਨੀ ਕੁ ਵੱਡੀ ਕੀਤੀ ਆ। ਜੇ ਗਲਤੀ ਉਹ ਐਡੀ ਵੱਡੀ ਆ, ਸਿੱਧਾ ਆ ਕੇ ਤੁਹਾਡੀ ਸੈਲਫ ਰਿਸਪੈਕਟ ਦੇ ਉੱਤੇ ਆ ਕੇ ਉਹਨੇ ਇੱਕ ਤਰ੍ਹਾਂ ਨਾਲ ਗੋਲੀ ਉਹ ਮਾਰਤੀ ਹਨਾ, ਤੁਹਾਨੂੰ ਇੱਕ ਤਰ੍ਹਾਂ ਨਾਲ ਆਪਣੇ ਆਪ ਦੇ ਵਿੱਚ ਜਿਉਣ ਜੋਗਾ ਹੀ ਨਹੀਂ ਛੱਡਿਆ, ਇਹੋ ਜਿਹੀ ਗਲਤੀ ਸੀ, ਤਾਂ ਫਿਰ ਤੁਸੀਂ ਜੇ ਮਾਫ ਕਰ ਦੋਗੇ ਉਹਨੂੰ ਤਾਂ ਇਹ ਇਹਦੇ 'ਚ ਤੁਹਾਡੀ ਮਜ਼ਬੂਤੀ ਹੋਊਗੀ? ਕੋਈ ਜ਼ਰੂਰੀ ਨਹੀਂ ਆ। ਹਾਂ, ਛੋਟੀ ਗਲਤੀ ਲਈ, ਛੋਟੀਆਂ-ਛੋਟੀਆਂ ਗਲਤੀਆਂ ਇਨਸਾਨ ਤੋਂ ਹੁੰਦੀਆਂ ਰਹਿੰਦੀਆਂ ਨੇ, ਉੱਥੇ ਆਪਾਂ ਬਦਲੇ ਨਹੀਂ ਲੈਣੇ, ਉੱਥੇ ਮਾਫ ਕਰ ਦਿਓ, ਉਹ ਬੰਦਾ ਮਜ਼ਬੂਤ ਕਹਾਊਗਾ। ਪਰ ਜੇ ਬਹੁਤ ਜ਼ਿਆਦਾ ਵੱਡੀ ਗਲਤੀ ਆ, ਉੱਥੇ ਤੁਸੀਂ ਮਾਫ ਕਰਦੇ ਹੋ ਤਾਂ ਮੈਨੂੰ ਲੱਗਦਾ ਫਿਰ ਇਹ ਮਜ਼ਬੂਤੀ ਨਹੀਂ ਹੋਊਗੀ। ਹਾਂ, ਇਹ ਗੱਲ ਕਹੀ ਜਾ ਸਕਦੀ ਆ ਵੀ ਤੁਸੀਂ ਮਾਫ ਕਰਕੇ ਉਹਨੂੰ ਆਪਣੇ ਤੋਂ ਦੂਰ ਕਰਤਾ, ਫਿਰ ਤੁਸੀਂ ਮਜ਼ਬੂਤ ਹੋ, ਇੱਥੇ ਮਜ਼ਬੂਤੀ ਕਹੀ ਜਾ ਸਕਦੀ ਆ। ਸੋ ਤੁਹਾਡੇ ਇੱਥੇ ਕੀ ਖਿਆਲ ਨੇ, ਇਹ ਤੁਸੀਂ ਦੱਸਣੇ ਆ। ਤੀਜੇ ਤਰ੍ਹਾਂ ਦੇ ਲੋਕ ਕਹਿੰਦੇ ਹੁੰਦੇ ਆ ਜੀ ਸਮਝਦਾਰ, ਉਹ ਇਗਨੋਰ ਕਰਦੇ ਨੇ ਇਹਨਾਂ ਚੀਜ਼ਾਂ ਨੂੰ। ਮਤਲਬ ਉਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਆਪਣੇ ਆਪ ਦੇ ਨਾਲ ਪਿਆਰ ਕਰਨ ਵਾਲੇ ਲੋਕ ਹੁੰਦੇ ਨੇ, ਉਹ ਦੁਨੀਆ ਦਾ ਭੇਦ ਪਾ ਚੁੱਕੇ ਲੋਕ ਹੁੰਦੇ ਨੇ। ਉਹਨਾਂ ਨੇ ਬਹੁਤ ਕੁਝ ਹੰਢਾ ਲਿਆ ਹੁੰਦਾ ਵਾ, ਉਹਨਾਂ ਨੇ ਦੇਖ ਲਿਆ ਹੁੰਦਾ ਵਾ ਵੀ ਇਹ ਜਿਹੜਾ ਇਹ ਦੁਨੀਆ ਵਾ, ਇਹ ਜਿਹੜੀ ਜ਼ਿੰਦਗੀ ਆ, ਇਹ ਹੈ ਕੀ ਆ ਅਸਲ ਦੇ ਵਿੱਚ। ਸੋ ਉਹ ਲੋਕ ਸਮਝਦਾਰ ਹੋ ਜਾਂਦੇ ਨੇ, ਸੁਲਝ ਜਾਂਦੇ ਨੇ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਇਹ ਸੋਚ ਰੱਖ ਲੈਂਦੇ ਨੇ ਕਿ ਕੋਈ ਸਾਹਮਣੇ ਵਾਲਾ ਕੁਝ ਕਰ ਰਿਹਾ ਵਾ ਜੋ ਉਹ ਮੈਨੂੰ ਨੁਕਸਾਨ ਦੇਣ ਦੀ ਕੋਸ਼ਿਸ਼ ਕਰ ਰਿਹਾ, ਇਹਦੇ ਵਿੱਚ ਉਹਨੂੰ ਨੁਕਸਾਨ ਨਹੀਂ ਹੋਣਾ, ਉਹ ਆਪਣੇ ਆਪ ਨੂੰ ਨੁਕਸਾਨ ਕਰ ਰਿਹਾ। ਕੋਈ ਬੰਦਾ ਆ ਕੇ ਤੁਹਾਨੂੰ ਨੁਕਸਾਨ ਪਹੁੰਚਾਉਣ ਦੀ ਮੰਨ ਲਓ ਕਿ ਕੋਸ਼ਿਸ਼ ਕਰ ਰਿਹਾ, ਤੁਹਾਨੂੰ ਧੋਖਾ ਦੇ ਰਿਹਾ ਜਾਂ ਕਿਸੇ ਵੀ ਤਰ੍ਹਾਂ ਨਾਲ ਤੁਹਾਡੇ ਨਾਲ ਮਾੜੀ ਕਰ ਰਿਹਾ, ਤੁਸੀਂ ਤਾਂ ਆਪਣਾ ਜਿਹੜਾ ਦਾਇਰਾ ਉਹ ਪਛਾਣ ਚੁੱਕੇ ਹੋ, ਤੁਸੀਂ ਆਪਣੀ ਜ਼ਿੰਦਗੀ ਦਾ ਫੈਸਲਾ ਲੈ ਚੁੱਕੇ ਹੋ ਵੀ ਕਿੱਦਾਂ ਜਿਉਣੀ ਆ। ਉਹ ਸਾਹਮਣੇ ਵਾਲਾ ਲੱਖ ਕੋਸ਼ਿਸ਼ਾਂ ਕਰਦੇ ਕਰਦਾ ਰਹੇ, ਉਹਨੂੰ ਫਰਕ ਤੁਹਾਨੂੰ ਫਰਕ ਨਹੀਂ ਪੈਣਾ। ਸੋ ਇਹ ਹੁੰਦੇ ਆ ਜੀ ਸਮਝਦਾਰ ਲੋਕ ਕਿ ਇਹ ਸਾਰਾ ਕੁਝ ਜਾਣਦੇ ਹੋਏ ਵੀ ਲਾਪਰਵਾਹ ਜਾਂ ਕਹਿ ਲਓ ਬੇਪਰਵਾਹ ਹੋ ਜਾਂਦੇ ਨੇ, ਲਾਪਰਵਾਹ ਨਹੀਂ ਬੇਪਰਵਾਹ ਕਹਿ ਲਓ ਵੀ ਉਹ ਮਸਤ ਨੇ ਆਪਣੇ ਆਪ ਦੇ ਵਿੱਚ। ਐਦਾਂ ਦੇ ਮੇਰਾ ਖਿਆਲ ਆਪਾਂ ਨੂੰ ਬਣ ਜਾਣਾ ਚਾਹੀਦਾ ਵਾ ਕਿ ਜੋ ਕੋਈ ਮਾੜੀ ਕਰਦਾ ਵਾ ਉਹ ਆਪੇ ਭੁਗਤ ਲੂਗਾ, ਉਹ ਪਰਮਾਤਮਾ ਬੈਠਾ, ਉਹਨੇ ਹਰੇਕ ਦਾ ਫੈਸਲਾ ਕਰ ਦੇਣਾ ਕੌਣ ਸਹੀ ਆ ਕੌਣ ਗਲਤ ਆ, ਤੇ ਉਹ ਨਿਬੇੜੇ ਆ ਸਾਰੇ ਉਹਦੇ ਤੇ ਛੱਡ ਦੂ। ਬਹੁਤ ਬਹੁਤ ਧੰਨਵਾਦ ਜੀ। ਸੋ ਕਿਵੇਂ ਲੱਗੀ ਵੀਡੀਓ ਜਰੂਰ ਦੱਸ ਦਿਓ, ਵਿਚਾਰਾਂ ਦੇ ਵਿੱਚ ਕੋਈ ਕਮੀ ਆ ਤਾਂ ਉਹ ਵੀ ਦੱਸ ਦਿਓ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਕਨਸੈਪਟ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ। ਅੱਜ ਥੋੜ੍ਹੀ ਜਿਹੀ ਸਮੇਂ ਦੀ ਪਾਬੰਦੀ ਆ ਤੇ ਵੀਡੀਓ ਜਿਹੜੀ ਆ ਮੈਂ ਦੇਖ ਰਿਹਾ ਕਿ ਸਾਢੇ ਕੁ ਚਾਰ ਮਿੰਟ ਦੀ ਬਣੀ ਆ, ਤੇ ਅਗਲੀਆਂ ਜਿਹੜੀਆਂ ਅਗਲੇ ਹਫਤੇ ਤੋਂ ਵੀਡੀਓਜ਼ ਹੋਣਗੀਆਂ ਉਹ ਉਹੀ ਸੀਰੀਜ਼ ਚੱਲੂਗੀ ਜੀ, ਥੋੜ੍ਹਾ ਜਿਹਾ ਸਮਾਂ ਵਧਾਵਾਂਗੇ। ਧੰਨਵਾਦ।